ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੰਤ Ranjit singh dhadrian wale ਤੇ ਇੱਕ ਕੁੜੀ ਦਾ ਖੁਲਾਸਾ, ਜਿਹੜਾ ਕਿ ਇੱਕ ਵੀਡੀਓ ਦੇ ਜ਼ਰੀਏ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਇੱਕ ਦਾਅਵਾ ਕੀਤਾ ਗਿਆ ਸੀ ਪਿਛਲੇ ਦਿਨੀ, ਜਦੋਂ ਉਹ ਕੁੜੀ ਦਾ ਕੇਸ ਪੈਂਦਾ Ranjit singh dhadrian wale ਸੰਤ ਤੇ, ਕਿ 100-100 ਡਾਲਰ ਦੇ ਕੇ ਡੇਰੇ ਦੇ ਵਿੱਚ ਕੁੜੀਆਂ ਨੂੰ ਲਿਜਾਇਆ ਜਾਂਦਾ, ਤਾਂ ਉਹ ਬੜੀ ਹੀ ਇੱਕ ਅਹਿਮ ਜਿਹੜੀ ਉਸ ਗੱਲ ਦੀ ਭੂਮਿਕਾ ਸੀ, ਉਹਨੂੰ ਬੜੇ ਦਾਅਵੇ ਦੇ ਨਾਲ ਇੱਕ ਚੈਨਲ ਤੇ ਬੋਲਿਆ ਗਿਆ ਸੀ ਇੱਕ ਗੁਰਸਿੱਖ ਬੰਦੇ ਦੁਆਰਾ। ਔਰ ਅੱਜ ਮੈਂ ਤੁਹਾਡੇ ਸਾਹਮਣੇ ਉਹਦਾ ਪੂਰਾ ਪ੍ਰੂਫ ਧਰਨ ਜਾ ਰਿਹਾ, ਜਿਹੜਾ ਕਿ Ranjit singh dhadrian wale ਦੀ ਛਵੀ ਤੇ ਕੀ ਸਾਬਤ ਹੋਣਾ, ਉਹ ਤੁਸੀਂ ਆਪ ਦੇਖੋਗੇ ਕਿ Ranjit singh dhadrian ਵਾਲਾ ਇੱਕ ਦਰਅਸਲ ਉਹਦਾ ਦੋਸਤ ਆ, ਜਿਹੜਾ ਕਿ ਬਿੱਟੂ ਨਾਮ ਦਾ ਉਹਦਾ ਇੱਕ ਪਾਰਟਨਰ ਰਿਹਾ। ਬੜੇ ਲੰਬੇ ਸਮੇਂ ਉਹਨੇ ਯਾਨੀ ਉਹਦੇ ਨਾਲ ਬਿਤਾਇਆ ਔਰ ਬਹੁਤ ਹੀ ਲੰਬਾ ਸਮਾਂ ਉਹਦੇ ਨਾਲ ਪ੍ਰਚਾਰ ਵੀ ਕੀਤਾ। ਔਰ ਹੁਣ ਜਿਹੜਾ ਮਾਮਲਾ ਸਾਹਮਣੇ ਆਇਆ, ਇਹ Ranjit singh dhadrian wale ਤੇ ਇੱਕ ਕੁੜੀ ਦੇ ਮੂੰਹੋਂ ਵੀ ਤੁਹਾਨੂੰ ਮੈਂ ਸੁਣਾਉਂਗਾ। ਔਰ ਪਹਿਲਾਂ ਜਿਹੜਾ ਇਹ ਬਿਆਨ ਹੈ, ਇਹ ਬਿਆਨ ਬੜਾ ਹੀ ਇੱਕ ਅਹਿਮ ਬਿਆਨ ਹੈ, ਜਿਹੜਾ Ranjit singh dhadrian wale ਦਾ ਪੂਰਾ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਆਪਣੇ ਆਪ ਹੀ ਹੋ ਜਾਣਾ। ਔਰ ਮੇਰੀ ਅਪੀਲ ਹੈ ਕਿ ਜਿੰਨੇ ਤੁਸੀਂ ਪੰਜਾਬ ਦੇ ਨੌਜਵਾਨ ਔਰ ਬਾਹਰਲੇ ਜਿਹੜੇ ਮੁਲਕਾਂ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਮੇਰੀ ਇਹੀ ਅਪੀਲ ਹੈ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕਮੈਂਟ ਵੀ ਜ਼ਰੂਰ ਕਰਨਾ ਔਰ ਸ਼ੇਅਰ ਜ਼ਰੂਰ ਕਰਨਾ ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਪੰਜਾਬੀ ਨੌਜਵਾਨ ਤੱਕ ਜਾਂ ਫਿਰ ਆਪਣੀਆਂ ਮਾਵਾਂ ਭੈਣਾਂ ਤੱਕ ਇਹ ਗੱਲ ਪਹੁੰਚੇ, ਜਿਹੜੇ ਕਿ ਅਕਸਰ ਡੇਰੇ ਨੂੰ ਬੜਾ ਪਿਆਰ ਕਰਦੇ ਨੇ, ਪਰਮੇਸ਼ਰ ਦਵਾਰ ਦੇ ਨਾਲ ਜੁੜੇ ਹੋਏ ਨੇ। ਕਿਉਂਕਿ ਜਿਹੜੀ ਇਹ ਖਬਰ ਹੈ, ਇੱਕ ਐਸਾ ਖੁਲਾਸਾ Ranjit singh dhadrian wale ਨੂੰ ਲੈ ਕੇ ਪੂਰੀ ਆਸ਼ੰਕਾ ਦੂਰ ਕਰਨ ਜਾ ਰਿਹਾ ਮੈਂ ਇਸ ਵੀਡੀਓ ਦੇ ਜ਼ਰੀਏ। ਜਿਹੜਾ ਇਹ ਖੁਲਾਸਾ ਹੈ, ਇਹ ਬਹੁਤ ਕੁਝ ਕਹਿੰਦਾ। ਪਹਿਲਾਂ ਮੈਂ ਤੁਹਾਨੂੰ ਇਹਦੇ ਬਿਆਨ ਸੁਣਾਊਂਗਾ, ਉਸ ਤੋਂ ਬਾਅਦ ਅਗਲੇ ਵਿਚਾਰ ਕਰਦਾ ਮੈਂ ਸਾਂਝੇ, ਸੁਣੋ।
ਫਿਰ ਇਹ 100-100 ਡਾਲਰ ਦੇ ਕੇ ਆਪਣੀ ਹਵਸ ਦੀ ਜਿਹੜੀ ਉਹ ਪੂਰੀ ਕਰਨ ਵਾਸਤੇ 100-100 ਡਾਲਰ ਦੇ ਕੇ ਕੁੜੀਆਂ ਲੈ ਕੇ ਆਉਂਦੇ ਆ।
ਆਪਣੀ ਵੀਡੀਓ 'ਚ ਵੀ ਆਖਿਆ ਕਿ 100-100 ਡਾਲਰ ਦੇ ਕੇ ਤੇ ਇੱਕ ਤੀਵੀਆਂ ਆਉਂਦੀਆਂ ਸੀ, ਇਹ ਕੀ ਮੈਟਰ ਹੈਗਾ?
ਇਹ 100-100 ਡਾਲਰ ਦੇ ਕੇ ਨਾ ਕੁੜੀਆਂ ਲਿਆਉਂਦੇ ਆ, ਜਿਹਦੀ ਮੈਂ ਏਦਾਂ ਹਵਾ 'ਚ ਗੱਲ ਨਹੀਂ ਕਰ ਰਿਹਾ, ਮੇਰੇ ਕੋਲ।
ਦੇਖੋ, ਇੱਕ ਗੁਰਸਿੱਖ ਬੰਦਾ ਜਿਹੜਾ ਕਹਿ ਰਿਹਾ ਕਿ ਮੈਂ ਹਵਾ ਦੇ ਵਿੱਚ ਗੱਲ ਨਹੀਂ ਕਰਦਾ। ਮੈਂ ਤੁਹਾਨੂੰ ਇਹਦੀ ਤਸਵੀਰ ਵੀ ਦਿਖਾਊਂਗਾ ਕਿ ਤੁਹਾਨੂੰ ਪਤਾ ਲੱਗੇ ਬੰਦਾ ਹੈ ਕੌਣ ਹੈ। ਇਹ ਬੰਦਾ ਅਕਸਰ ਤੁਸੀਂ ਮੀਡੀਆ ਦੇ ਉੱਤੇ ਪਹਿਲਾਂ ਵੀ ਦੇਖ ਚੁੱਕੇ ਹੋ। ਇਹਨੇ ਦਾਅਵਾ ਕੀਤਾ, ਕਹਿੰਦਾ ਵੀ ਹਵਾ ਦੇ ਵਿੱਚ ਗੱਲ ਤਾਂ ਨਹੀਂ ਹੈਗੀ, ਸਬੂਤਾਂ ਦੇ ਆਧਾਰ ਤੇ ਮੈਂ ਗੱਲ ਕਰ ਰਿਹਾ, ਜਿਹੜੀ ਕਿ ਇਹਦੀ ਆਡੀਓ ਕਲਿੱਪ ਬਿੱਟੂ ਦੀ ਕਹਿ ਰਿਹਾ। ਵੀਡੀਓ ਲੰਬੀ ਹੈ, ਕਈ ਵੀਡੀਓ ਦੇ ਵਿੱਚ ਮੈਂ ਪਹਿਲਾਂ ਵੀ ਇਸ ਬੰਦੇ ਦਾ ਜ਼ਿਕਰ ਕੀਤਾ ਔਰ ਬਿੱਟੂ ਦਾ ਵੀ ਕੀਤਾ। ਬਿੱਟੂ ਦਰਅਸਲ ਇੱਕ ਦੋਸਤ ਕਹਿ ਸਕਦੇ ਆ Ranjit singh dhadrian wale ਦਾ। ਔਰ ਜਿਹੜਾ ਇਹ ਬੰਦਾ, ਇਹਨੇ ਦਾਅਵਾ ਕੀਤਾ ਸੋਸ਼ਲ ਮੀਡੀਆ ਦੇ ਉੱਪਰ, ਬਹੁਤ ਹੀ ਵੱਡੇ ਚੈਨਲ ਦੇ ਉੱਪਰ, ਜਿਹਦੇ ਕਿ ਲੱਖਾਂ ਸਬਸਕ੍ਰਾਈਬਰ ਨੇ, ਇਹਨੂੰ ਲੱਖਾਂ ਲੋਕ ਸੁਣ ਵੀ ਚੁੱਕੇ ਨੇ। ਤਾਂ ਹੁਣ ਤੁਸੀਂ ਇਹਦੀ ਤਸਵੀਰ ਦੇਖ ਲਓ, ਫਿਰ ਮੈਂ ਤੁਹਾਨੂੰ ਇਹਦਾ ਨਾਮ ਵੀ ਦੱਸੂਗਾ।
ਇਹ ਬਾਜਵਾ ਨਾਮ ਦਾ ਜਿਹੜਾ ਕਿ ਬੰਦਾ, ਇਸ ਨੇ ਦਾਅਵਾ ਕੀਤਾ ਕਿ ਜਿਹੜਾ ਮੈਂ ਖੁਲਾਸਾ ਕਰਨਾ ਸਬੂਤਾਂ ਦੇ ਆਧਾਰ ਤੇ ਕਰੂੰਗਾ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਡੀਓ ਕਲਿੱਪ ਵੀ ਦਿਖਾਊਂਗਾ ਜਿਹੜੀ ਕਿ Ranjit singh dhadrian wale ਦੇ ਦੋਸਤਾਂ ਦੇ ਨਾਲ ਹੋਈ ਹੈ, ਉਹਦੀ ਗੱਲਬਾਤ ਤਾਂ ਪੂਰਾ ਯਾਨੀ ਖੁਲਾਸਾ ਮੀਡੀਆ ਦੇ ਉੱਤੇ ਮੈਂ ਧਰ ਦੇਣਾ ਤੇ ਉਸ ਤੋਂ ਬਾਅਦ Ranjit singh dhadrian wale ਦੀ ਛਵੀ ਹੈ ਜਿਹੜੀ ਉਹ ਬਿਲਕੁਲ ਇੱਕ ਐਸੀ ਕਰ ਦੇਣੀ ਹੈ। ਇਸ ਬੰਦੇ ਦਾ ਯਾਨੀ ਇੱਕ ਐਸਾ ਪ੍ਰਦਰਸ਼ਨ ਹੈ Ranjit singh dhadrian wale ਨੂੰ ਲੈ ਕੇ, ਇਹ ਬੰਦਾ ਬੜਾ ਹੀ ਇੱਕ ਉਹਦੇ ਖਿਲਾਫ ਪ੍ਰਚਾਰ ਕਰਨ ਤੇ ਲੱਗਿਆ ਹੋਇਆ। ਔਰ ਬਹੁਤ ਸਾਰੇ ਚੈਨਲ, ਮੈਂ ਤੁਹਾਨੂੰ ਅਕਸਰ ਦੱਸਦਾ ਹੁੰਦਾ ਕਿ ਬਹੁਤ ਵੱਡੇ ਵੱਡੇ ਚੈਨਲਾਂ ਦਾ ਮੈਂ ਖੁਲਾਸਾ ਕਰ ਚੁੱਕਿਆ। ਕੈਨੇਡਾ ਦਾ ਜਿਹੜਾ ਇੱਕ ਵਾਸੀ ਦਾ ਚੈਨਲ ਆ, ਉਸ ਦਾ ਵੀ ਮੈਂ ਐਕਸਪੋਜ਼ ਕੀਤਾ ਸੀ ਕੱਲ ਤੁਹਾਡੇ ਸਾਹਮਣੇ, ਔਰ ਆਪਾਂ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਔਰ ਜਿੰਨੇ ਤੁਸੀਂ Ranjit singh dhadrian wale ਨੂੰ ਪਿਆਰ ਕਰਨ ਵਾਲੀ ਸੰਗਤ ਦੇਖ ਰਹੀ ਹੈ, ਕੋਈ ਵੀ ਉਹਨਾਂ ਦੇ ਵਿੱਚੋਂ ਕੋਈ ਭੈਣ ਭਰਾ ਵੀਡੀਓ ਦੇਖ ਰਿਹਾ ਤਾਂ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਯਾਨੀ ਗਰੁੱਪਾਂ ਦੇ ਵਿੱਚ ਸ਼ੇਅਰ ਕਰਨੀ ਹੈ ਤਾਂ ਕਿ ਇੱਕ ਸੰਤ ਦੀ ਛਵੀ ਦੇ ਉੱਤੇ ਐਸਾ ਦਾਗ ਨਾ ਲੱਗੇ ਜਿਹੜਾ ਕਿ ਹਲੇ ਕੋਰਟ ਦੇ ਬੰਨਿਓ ਵੀ ਸਾਬਤ ਨਹੀਂ ਹੋਇਆ। ਇਨਵੈਸਟੀਗੇਸ਼ਨ ਚੱਲ ਰਿਹਾ, ਪਰ ਜਿਹੜਾ ਮਾਮਲਾ ਉਹਨੂੰ ਨਿਪਟਾਰੇ ਤੇ ਰੱਖਿਆ ਗਿਆ, ਯਾਨੀ ਇੱਕ ਬੰਦ ਦੀ ਤਰ੍ਹਾਂ ਕੇਸ ਨੂੰ ਕੀਤਾ ਗਿਆ। ਔਰ ਜਿਹੜੇ ਇਹ ਲੋਕ ਨੇ, ਇਹ ਦਰਅਸਲ ਪੈਸੇ ਲੈ ਦੇ ਕੇ ਹੀ ਏਜੰਡਾ ਚਲਾਇਆ ਜਾਂਦਾ Ranjit singh dhadrian wale ਦੇ ਖਿਲਾਫ। ਤਾਂ ਹੁਣ ਤੁਹਾਡੇ ਕੀ ਵਿਚਾਰ ਨੇ ਇਸ ਗੱਲ ਦੇ ਉੱਤੇ, ਪੂਰੀ ਪ੍ਰਕਿਰਿਆ ਤੁਸੀਂ ਦੇਣੀ ਹੋਊਗੀ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜਿਹੜੀ ਇੱਕ ਕੁੜੀ ਹੈ, ਮੈਂ ਤੁਹਾਨੂੰ ਇੱਕ ਕੁੜੀ ਦਾ ਇੱਕ ਜ਼ਿਕਰ ਕੀਤਾ ਸੀ। ਉਹ ਕੁੜੀ ਦਰਅਸਲ ਇੱਕ ਡੇਰੇ ਦੇ ਵਿੱਚ ਬਹੁਤ ਹੀ ਪੁਰਾਣੇ ਸਮੇਂ ਤੋਂ ਜੁੜੀ ਹੋਈ ਸੀ। ਉਸ ਕੁੜੀ ਨੂੰ ਵਰਗਲਾ ਕੇ ਯਾਨੀ ਉਹਦੇ ਖਿਲਾਫ ਕਰਨਾ ਚਾਹਿਆ ਔਰ ਉਸ ਕੁੜੀ ਨੇ ਫਿਰ ਵੀ Ranjit singh dhadrian wale ਦੇ ਹੱਕ ਦੇ ਵਿੱਚ ਹੀ ਬਿਆਨ ਦਿੱਤੇ ਕਿ Ranjit singh dhadrian wale ਸੰਤ ਆ ਜਿਹੜੇ, ਉਹਨਾਂ ਦੀ ਛਵੀ ਦੇ ਉੱਤੇ ਤੁਸੀਂ ਧੱਕੇ ਨਾਲ ਜਿਹੜਾ ਕਿ ਆਰੋਪ ਲਾ ਕੇ ਜਾਂ ਫਿਰ ਕੋਈ ਦਾਗ ਨਹੀਂ ਲਾ ਸਕਦੇ। Ranjit singh dhadrian wale ਨੂੰ ਅਕਸਰ ਡੇਰਾ ਮੁਖੀ ਜਿਹੜਾ ਕਿ ਸਰਸੇ ਵਾਲਾ, ਉਹਨਾਂ ਦੇ ਨਾਲ ਵੀ ਉਹਦੀ ਜਿਹੜੀ ਕਿ ਕੰਪੇਅਰ ਕੀਤਾ ਜਾਂਦਾ। ਤਾਂ ਮੈਂ ਚਾਹੂੰਗਾ ਕਿ ਇਸ ਬੰਦੇ ਦੇ ਨਾਲ ਕੰਪੇਅਰ ਨਾ ਕੀਤਾ ਜਾਵੇ। ਉਹਦੀ ਛਵੀ ਕੁਝ ਹੋਰ ਹੈ, ਉਹਦੇ ਉੱਤੇ ਦਾਗ ਲੱਗ ਚੁੱਕਿਆ, ਕੋਰਟ ਨੇ ਦੋਸ਼ੀ ਠਹਿਰਾ ਦਿੱਤਾ, ਤਾਂ ਉਸ ਨੂੰ ਬਹੁਤ ਵੱਡੀ ਸਜ਼ਾ ਵੀ ਮਿਲੀ ਹੈ, ਜਿਹੜੀ ਕਿ 20 ਸਾਲ ਤੱਕ ਦੀ ਸਜ਼ਾ ਕੁੜੀ ਦੇ ਬਲਾਤਕਾਰ ਦੀ। ਹੋਰ ਸਾਰੇ ਬਹੁਤ ਸਾਰੀ ਜਿਹੜੀਆਂ ਘਟਨਾਵਾਂ ਉਹਨੇ ਕੀਤੀਆਂ ਸੀ ਡੇਰੇ ਦੇ ਵਿੱਚ, ਤਾਂ ਉਹਨਾਂ ਦੀ ਸਜ਼ਾ ਰਾਮ ਰਹੀਮ ਭੁਗਤ ਵੀ ਰਿਹਾ। ਬਹੁਤ ਸਾਰੇ ਲੋਕ ਉਹਨੂੰ ਉਹਦੇ ਨਾਲ ਯਾਨੀ ਜੋੜ ਦਿੰਦੇ ਨੇ, ਪਰ ਮੈਂ ਕਹੂੰਗਾ ਕਿ ਉਹਦੇ ਨਾਲ ਜੋੜ ਕੇ ਨਾ ਦੇਖਿਆ ਜਾਵੇ। Ranjit singh dhadrian wale ਦੀ ਛਵੀ ਬਹੁਤ ਹੀ ਇੱਕ ਜਿਵੇਂ ਕਹਿ ਸਕਦੇ ਹਾਂ ਇੱਕ ਅਸਲੀ ਪ੍ਰਚਾਰਕ ਦੀ ਛਵੀ ਹੈ। ਤਾਂ ਬਹੁਤ ਸਾਰੀਆਂ ਸੰਗਤਾਂ ਨੂੰ ਉੱਥੋਂ ਸਿੱਖ ਵੀ ਮਿਲਦੀ ਹੈ, ਕਿਉਂਕਿ ਗੁਰੂ ਦੇ ਨਾਲ ਜੋੜਨ ਦੀ ਗੱਲ ਕਰਦਾ, ਸਿੱਖੀ ਦੇ ਝੰਡੇ ਥੱਲੇ ਗੱਲ ਕਰਨ ਦੀ ਗੱਲ ਕਰਦਾ। ਤਾਂ ਮੈਂ ਸਾਥੀਓ ਆਖਰੀ ਤੁਹਾਨੂੰ ਇਹੀ ਕਹੂੰਗਾ, ਜਿੰਨੇ ਸਾਥੀ ਤੁਸੀਂ ਪੰਜਾਬ ਦੇ ਵਿੱਚੋਂ ਜਾਂ ਫਿਰ ਬਾਹਰਲੇ ਮੁਲਕਾਂ ਤੱਕ ਤੁਸੀਂ ਮੇਰੀ ਵੀਡੀਓ ਨੂੰ ਸੁਣ ਰਹੇ ਹੋ ਤਾਂ ਇਸ ਵੀਡੀਓ ਨੂੰ ਮੇਰਾ ਵੀਰ ਆਪਦਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਇਹੋ ਜਿਹੇ ਲੋਕਾਂ ਦਾ ਜਿਹੜਾ ਅਸਲੀ ਸੱਚ ਹੈ ਉਹ ਵੀ ਅਕਸਰ ਮੈਂ ਜਿਵੇਂ ਕਹਿਣਾ ਹੁੰਦਾ ਸਾਹਮਣੇ ਆਉਂਦਾ ਰਵੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ।